ਕਿਸੇ ਦੁਕਾਨ ਤੋਂ ਜਦੋਂ ਪਾਣੀ ਦੀ ਬੋਤਲ ਲੈਂਦੇ ਆ ਤਾਂ 20 ਰੁਪਏ ਦੀ ਪਾਣੀ ਦੀ ਬੋਤਲ ਆਉਂਦੀ ਹੈ। ਜੇ ਕਿਤੇ ਰੁਕ ਕੇ ਜੂਸ ਪੀਂਦੇ ਆ ਤਾਂ 20 ਜਾਂ 30 ਰੁਪਏ ਦਾ ਜੂਸ ਆਉਂਦਾ ਹੈ। ਪਰ ਜਲੰਧਰ ਦੇ ਵਿੱਚ ਇੱਕ ਨੌਜਵਾਨ ਹੈ ਜੋ ਇੱਕ ਸੇਵਾ ਵੀ ਕਰ ਰਿਹਾ ਹੈ ਤੇ ਗਲਾਸ ਜਿਹੜਾ ਹੈ ਉਹ ਸ਼ਰਬਤ ਦਾ ਸਿਰਫ 5 ਰੁਪਏ ਦਾ ਵੇਚ ਰਿਹਾ ਹੈ। ਵੱਡੀ ਗੱਲ ਇਹ ਹੈ ਕਿ ਉਸ ਗਲਾਸ ਦੇ ਵਿੱਚ ਗੂੰਦ ਕਤੀਰਾ, ਲੱਛੇ, ਸ਼ਰਬਤ ਤੇ ਦੁੱਧ ਇੰਨਾ ਕੁਝ ਮਿਲਾ ਕੇ ਉਹ ਦਿੰਦਾ ਹੈ, ਨਾਲ ਬਰਫ਼ ਵੀ, ਠੰਡਾ ਜਿਹੜਾ ਸ਼ਰਬਤ ਉਹ ਲੋਕਾਂ ਨੂੰ ਪਿਲਾਉਂਦਾ। ਤੇ ਬਾਈ, ਅੱਡਾ ਜਿਹੜਾ 50 ਸਾਲ ਤੋਂ ਉੱਪਰ ਹੈ।
ਹਾਂਜੀ ਹਾਂਜੀ ਭਾਈ, ਮੇਰੇ ਪਾਪਾ ਕਰਦੇ ਸੀ 50 ਸਾਲ ਪਹਿਲੇ ਹੀ। ਮੇਰੇ ਪਾਪਾ ਦੀ ਵਾਸਤੇ ਸ਼ੁਰੂ ਤੋਂ ਹੀ ਇੱਥੇ ਮਤਲਬ ਕਿ 50 ਸਾਲ ਹੋ ਗਏ ਸੇਵਾ ਕਰਦੇ ਪਏ ਉਹ ਵੀ। ਤੇ ਹੁਣ ਆਪਾਂ ਨੂੰ ਉਹਨਾਂ ਦੇ ਬਖਸ਼ੀ ਹੈ ਸੇਵਾ ਇਹ, ਬਸ ਇਹ ਬਖਸ਼ੀ ਉਹਨਾਂ ਨੇ ਸੇਵਾ। ਉਹਨਾਂ ਅਸੀਂ ਐਕਸਪਾਇਰ ਹੋ ਗਏ ਜੀ, ਉਹਨਾਂ ਨੂੰ 14 ਸਾਲ ਹੋ ਗਏ। 14 ਸਾਲਾਂ ਤੋਂ ਹੁਣ ਮੈਂ ਸਾਂਭਿਆ ਹੈ ਜੀ ਇਹ ਸੇਵਾ।
ਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਹੈ, 5 ਰੁਪਏ ਨਾਲ ਘਰ ਦਾ ਗੁਜ਼ਾਰਾ ਚੱਲਦਾ ਨਾ, 5 ਰੁਪਏ ਰੋਜ਼ ਦੇ ਜਿੱਦਾਂ ਇੱਕ ਗਲਾਸ ਦੇ ਆਉਂਦੇ ਨੇ, ਤਾਂ ਗੁਜ਼ਾਰਾ ਚੱਲਦਾ ਘਰ ਦਾ?
ਭਾਈ, ਗੁਜ਼ਾਰਾ ਤਾਂ ਆਪਾਂ ਕਹੀਏ ਨਹੀਂ ਚੱਲਦਾ ਜੀ, ਬਹੁਤ ਔਖਾ ਹੈ ਜੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਅਸੀਂ ਤਾਂ ਇਹ ਸਮਝ ਲਓ ਕਿਸੇ ਕੋਲ ਕੰਮ ਕਰਨ ਨਾਲੋਂ ਆਪਣਾ ਕੰਮ ਕਰਦੇ ਹਾਂ, ਬਸ ਇੰਨਾ ਹੀ ਬਹੁਤ ਹੈ ਜੀ ਸਾਨੂੰ। ਮਤਲਬ ਕਿ ਸ਼ਾਮ ਨੂੰ ਦਾਲ ਫੁਲਕਾ ਚੱਲੀ ਜਾਵੇ, ਬਸ ਇੰਨਾ ਹੀ ਬਹੁਤ ਹੈ ਜੀ। ਬੱਚਿਆਂ ਦੀ ਪੜ੍ਹਾਈ ਚੱਲੀ ਜਾਵੇ, ਬਹੁਤ ਹੈ ਜੀ।
ਭਾਜੀ, ਜਦੋਂ ਤੁਹਾਡੇ ਬਾਪੂ ਜੀ ਨੇ ਸ਼ੁਰੂ ਕੀਤਾ ਉਦੋਂ ਕੀ ਰੇਟ ਸੀ? 50 ਪੈਸੇ?
ਉਦੋਂ ਭਾਈ ਆਨੇ ਦੇ ਹਿਸਾਬ ਨਾਲ ਹੁੰਦਾ ਸੀਗਾ ਜੀ। ਅੱਛਾ। ਪਹਿਲੇ ਪੈਸੇ ਦੇ ਹਿਸਾਬ ਨਾਲ ਸੀ, ਫਿਰ ਆਨੇ ਦੇ ਹਿਸਾਬ ਨਾਲ, ਹੁਣ ਰੁਪਈਏ ਦੇ ਹਿਸਾਬ ਨਾਲ ਜੀ। ਮਤਲਬ ਕਿ ਉਦੋਂ 25 ਪੈਸੇ, 10 ਪੈਸੇ, 5 ਪੈਸੇ ਇਦਾਂ ਹੁੰਦਾ ਸੀਗਾ ਜੀ। ਤੇ ਹੁਣ ਆਪਾਂ 14, ਮੈਨੂੰ 10 ਸਾਲ ਹੋ ਗਏ ਜੀ, 5 ਰੁਪਏ ਵੇਚ ਰਿਹਾ ਜੀ।
ਅਸੀਂ ਜਦੋਂ ਵੀ ਕਿਸੇ ਮਾਰਕੀਟ ਤੋਂ, ਕਿਸੇ ਦੁਕਾਨ ਤੋਂ ਜਦੋਂ ਪਾਣੀ ਦੀ ਬੋਤਲ ਲੈਂਦੇ ਹਾਂ ਤਾਂ 20 ਰੁਪਏ ਦੀ ਪਾਣੀ ਦੀ ਬੋਤਲ ਆਉਂਦੀ ਹੈ। ਜੇ ਕਿਤੇ ਰੁਕ ਕੇ ਜੂਸ ਪੀਂਦੇ ਹਾਂ ਤਾਂ 20 ਜਾਂ 30 ਰੁਪਏ ਦਾ ਜੂਸ ਆਉਂਦਾ ਹੈ। ਪਰ ਜਲੰਧਰ ਦੇ ਵਿੱਚ ਇੱਕ ਨੌਜਵਾਨ ਹੈ ਜੋ ਇੱਕ ਸੇਵਾ ਵੀ ਕਰ ਰਿਹਾ ਹੈ ਤੇ ਗਲਾਸ ਜਿਹੜਾ ਹੈ ਉਹ ਸ਼ਰਬਤ ਦਾ ਸਿਰਫ 5 ਰੁਪਏ ਦਾ ਵੇਚ ਰਿਹਾ ਹੈ। ਵੱਡੀ ਗੱਲ ਇਹ ਹੈ ਕਿ ਉਸ ਗਲਾਸ ਦੇ ਵਿੱਚ ਗੂੰਦ ਕਤੀਰਾ, ਲੱਛੇ, ਸ਼ਰਬਤ ਤੇ ਦੁੱਧ ਇੰਨਾ ਕੁਝ ਮਿਲਾ ਕੇ ਉਹ ਦਿੰਦਾ ਹੈ, ਨਾਲ ਬਰਫ਼ ਵੀ, ਠੰਡਾ ਜਿਹੜਾ ਸ਼ਰਬਤ ਉਹ ਲੋਕਾਂ ਨੂੰ ਪਿਲਾਉਂਦਾ। ਤੁਸੀਂ ਆਪ ਦੇਖ ਸਕਦੇ ਹੋ ਕਿ ਰਸ਼ ਇਸ ਵੇਲੇ ਕਿੰਨਾ ਪਿਆ ਹੋਇਆ ਹੈ। ਸੋ ਵੱਡੀ ਗੱਲ ਇਹ ਹੈ ਕਿ 5 ਰੁਪਏ ਦੇ ਵਿੱਚ ਅੱਜ ਕੱਲ੍ਹ ਕੁਝ ਵੀ ਨਹੀਂ ਆਉਂਦਾ, 10 ਰੁਪਏ ਦਾ ਵੀ ਕੁਝ ਨਹੀਂ ਆਉਂਦਾ, 20 ਰੁਪਏ ਦੀ ਜਿਹੜੀ ਇੱਕ ਫੋਕੇ ਪਾਣੀ ਦੀ ਜਿਹੜੀ ਬੋਤਲ ਆਉਂਦੀ ਆ, ਪਰ ਇਹ ਨੌਜਵਾਨ ਠੰਡਾ ਸ਼ਰਬਤ ਪਿਲਾਉਂਦਾ ਲੋਕਾਂ ਨੂੰ। ਗੱਲਬਾਤ ਕਰਾਂਗੇ। ਇੱਕ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ 60 ਸਾਲ ਤੋਂ ਉੱਪਰ ਸਮਾਂ ਹੋ ਗਿਆ, 50 ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ ਇਹਨਾਂ ਦੇ ਇੱਥੇ ਅੱਡੇ ਲੱਗਦੇ ਨੂੰ। ਪਹਿਲਾਂ ਇਹਨਾਂ ਦੇ ਬਾਪੂ ਜੀ ਅੱਡਾ ਲਾਉਂਦੇ ਹੁੰਦੇ ਸੀ, ਹੁਣ ਆਪ ਲਾਉਂਦੇ ਨੇ। ਸੋ ਉਦੋਂ ਜਿਹੜਾ ਰੇਟ ਹੁੰਦਾ ਸੀ 50 ਪੈਸੇ ਹੁੰਦਾ ਸੀ ਜਾਂ 1 ਰੁਪਈਆ ਹੁੰਦਾ ਸੀ। 50 ਸਾਲ ਬਾਅਦ ਇਹਦਾ ਰੇਟ ਸਿਰਫ 5 ਰੁਪਈਏ ਹੋਇਆ ਹੈ। ਸੋ ਗੱਲਬਾਤ ਕਰਾਂਗੇ ਕਿ ਇੱਕ ਵੱਡਾ ਸਵਾਲ ਇਹ ਹੈ ਕਿ ਇੰਨੇ ਸਮੇਂ ਬਾਅਦ ਵੀ ਇਸ ਸ਼ਰਬਤ ਦਾ ਰੇਟ 5 ਰੁਪਈਏ ਹੀ ਕਿਉਂ ਹੈ, 10 ਜਾਂ 20 ਰੁਪਈਏ ਕਿਉਂ ਨਹੀਂ? ਬਾਈ ਜੀ, ਕੀ ਨਾਮ ਤੁਹਾਡਾ?
ਭਾਈ, ਮੇਰਾ ਨਾਮ ਕਰਨ ਹੈ ਜੀ।
ਤੇ ਬਾਈ, ਅੱਡਾ ਜਿਹੜਾ 50 ਸਾਲ ਤੋਂ ਉੱਪਰ ਹੈ?
ਹਾਂਜੀ ਹਾਂਜੀ ਭਾਈ, ਮੇਰੇ ਪਾਪਾ ਕਰਦੇ ਸੀ 50 ਸਾਲ ਪਹਿਲੇ ਹੀ।
ਮੇਰੇ ਪਾਪਾ ਦੀ ਵਾਸਤੇ ਸ਼ੁਰੂ ਤੋਂ ਹੀ ਇੱਥੇ ਮਤਲਬ ਕਿ 50 ਸਾਲ ਹੋ ਗਏ ਸੇਵਾ ਕਰਦੇ ਪਏ ਉਹ ਵੀ, ਤੇ ਹੁਣ ਆਪਾਂ ਨੂੰ ਉਹਨਾਂ ਨੇ ਬਖਸ਼ੀ ਹੈ ਸੇਵਾ ਇਹ। ਬਸ ਇਹ ਬਖਸ਼ੀ ਉਹਨਾਂ ਨੇ ਸੇਵਾ, ਉਹਨਾਂ ਅਸੀਂ ਐਕਸਪਾਇਰ ਹੋ ਗਏ ਜੀ, ਉਹਨਾਂ ਨੂੰ 14 ਸਾਲ ਹੋ ਗਏ। 14 ਸਾਲਾਂ ਤੋਂ ਹੁਣ ਮੈਂ ਸਾਂਭਿਆ ਹੈ ਜੀ ਇਹ ਸੇਵਾ। ਬਾਕੀ ਮਹਾਮਾਈ ਦੀ ਕਿਰਪਾ ਹੈ ਜੀ। ਬਾਕੀ ਸਾਰਿਆਂ ਦਾ ਪਿਆਰ ਹੈ ਜੀ ਇਹਨਾਂ ਦਾ, ਜਿਹੜੇ ਮਤਲਬ ਕਿ ਯੋਗ ਮੇਰੇ ਨਾਲ ਕਰਦੇ ਰਹੇ ਨੇ।
ਅੱਛਾ ਭਾਜੀ, 5 ਰੁਪਏ ਤੱਕ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੁਝ ਚੀਜ਼ ਵੀ ਨਹੀਂ ਹੈ 5 ਰੁਪਏ, ਕਿਉਂਕਿ ਤੁਸੀਂ ਸ਼ਰਬਤ ਦੀਆਂ ਬੋਤਲਾਂ, ਮੈਂ ਦਿਖਾਉਣਾ ਚਾਹੂੰਗਾ ਕਿ ਸ਼ਰਬਤ ਦੀਆਂ ਬੋਤਲਾਂ ਵੀ ਇੱਥੇ ਪਈਆਂ ਨੇ। ਸੋ ਆ ਵੀ ਜਿਹੜਾ ਇੱਥੇ ਸਮਾਨ ਇਹਨਾਂ ਦਾ ਪਿਆ, ਪੇਟੀ ਲੈ ਕੇ ਆਏ ਨੇ ਪੂਰੀ ਸ਼ਰਬਤ ਦੀ। ਉਸ ਤੋਂ ਬਾਅਦ ਬਰਫ਼ ਲੈ ਕੇ ਆਉਂਦੇ ਨੇ, ਲੱਛੇ ਲੈ ਕੇ ਆਉਂਦੇ ਨੇ, ਗੂੰਦ ਕਤੀਰਾ ਪਾਉਂਦੇ ਨੇ। ਭਾਜੀ, ਬਚਦਾ ਕੀ ਪਹਿਲਾਂ ਇਹ ਦੱਸੋ ਤੁਹਾਨੂੰ, ਕਿਉਂਕਿ 5 ਰੁਪਏ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੁਝ ਬਚਦਾ ਹੋਵੇਗਾ ਜਿੰਨਾ ਤੁਸੀਂ ਸਮਾਨ ਪਾਉਂਦੇ ਹੋ ਵਿੱਚ।
ਭਾਈ, ਸਾਰਿਆਂ ਦਾ ਪਿਆਰ ਬਚਦਾ ਜੀ, ਬਸ ਬਸ ਪਿਆਰ ਬਚਦਾ ਜੀ ਇਹਨਾਂ ਦਾ। ਬਸ ਆਪਾਂ ਕਹਿੰਦੇ ਜੀ ਕੋਈ ਪਿਆਸਾ ਨਾ ਜਾਵੇ। ਹੁਣ ਉੱਦਾਂ ਵੀ ਗੁਰਪੁਰਬ ਜਾਂ ਕਾਸ਼ਤੀ ਆ, ਇਹ ਸੇਵਾ ਹੀ ਕਰਨੀ ਜੀ ਸਾਰਿਆਂ ਨੇ। ਬਸ ਸਮਝ ਲਓ ਕਿ ਆਪਾਂ ਸੇਵਾ ਹੀ ਕਰਦੇ ਪਏ ਜੀ। ਬਸ ਇਹਨਾਂ ਦਾ ਪਿਆਰ ਹੈ ਸਾਰੇ ਦਾ, ਹੋਰ ਕੁਝ ਨਹੀਂ ਜੀ।
ਅੱਛਾ, ਜਦੋਂ ਤੁਹਾਡੇ ਪਾਪਾ ਇਹ ਕੰਮ ਕਰਦੇ ਹੁੰਦੇ ਸੀ, ਚਲੋ ਉਦੋਂ ਸਮਾਂ ਵੀ ਹੋਰ ਹੁੰਦਾ ਸੀਗਾ ਨਾ, ਉਦੋਂ ਮਹਿੰਗਾਈ ਇੰਨੀ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਹੈ। 5 ਰੁਪਏ ਨਾਲ ਘਰ ਦਾ ਗੁਜ਼ਾਰਾ ਚੱਲਦਾ ਨਾ, 5 ਰੁਪਏ ਰੋਜ਼ ਦੇ ਜਿੱਦਾਂ ਇੱਕ ਗਲਾਸ ਦੇ ਆਉਂਦੇ ਨੇ, ਤਾਂ ਗੁਜ਼ਾਰਾ ਚੱਲਦਾ ਘਰ ਦਾ?
ਭਾਈ, ਗੁਜ਼ਾਰਾ ਤਾਂ ਆਪਾਂ ਕਹੀਏ ਨਹੀਂ ਚੱਲਦਾ ਜੀ, ਬਹੁਤ ਔਖਾ ਹੈ ਜੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਅਸੀਂ ਤਾਂ ਇਹ ਸਮਝ ਲਓ ਕਿਸੇ ਕੋਲ ਕੰਮ ਕਰਨ ਨਾਲੋਂ ਆਪਣਾ ਕੰਮ ਕਰਦੇ ਹਾਂ, ਬਸ ਇੰਨਾ ਹੀ ਬਹੁਤ ਹੈ ਜੀ ਸਾਨੂੰ। ਮਤਲਬ ਕਿ ਸ਼ਾਮ ਨੂੰ ਦਾਲ ਫੁਲਕਾ ਚੱਲੀ ਜਾਵੇ, ਬਸ ਇੰਨਾ ਹੀ ਬਹੁਤ ਹੈ ਜੀ। ਬੱਚਿਆਂ ਦੀ ਪੜ੍ਹਾਈ ਚੱਲੀ ਜਾਵੇ, ਬਹੁਤ ਹੈ ਜੀ। ਬਸ ਤਿੰਨ ਦੋ ਦੋ ਬੱਚੇ ਆ ਜੀ ਜਿਹੜੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਹੀ ਬਹੁਤ ਹੈ ਜੀ ਅੱਜ ਕੱਲ੍ਹ। ਚਲੋ ਆਪਾਂ ਕਹਿੰਦੇ ਹਾਂ ਬੱਚਿਆਂ ਦੀ ਪੜ੍ਹਾਈ ਦੇ ਜੋਗਾ ਹੀ ਹੋਈ ਜਾਵੇ, ਬਹੁਤ ਹੈ ਜੀ।
ਮੈਂ ਪਹਿਲਾਂ ਗੱਲ ਕੀਤੀ ਕਿ ਪਾਣੀ ਦੀ ਬੋਤਲ ਵੀ ਇੱਕ ਮਾਰਕੀਟ ਤੋਂ 20 ਰੁਪਏ ਦੀ ਆਉਂਦੀ ਹੈ, ਜਾਂ ਜੂਸ ਵੀ ਕਿਤੇ ਪੀਣਾ ਹੋਵੇ 20 ਜਾਂ 30 ਰੁਪਏ ਦਾ ਆਉਂਦਾ ਹੈ। ਤੁਸੀਂ ਨਹੀਂ ਸੋਚਿਆ ਕਿ ਇੰਨਾ ਸਮਾਂ ਹੋ ਗਿਆ, ਇਹਨੂੰ ਵੀ 5 10 ਰੁਪਏ ਦਾ ਜਾਂ 15 ਜਾਂ 20 ਦਾ ਕਰ ਦਈਏ?
ਭਾਜੀ, ਆਪਾਂ ਸਾਲ ਪਹਿਲੇ ਆਪਾਂ ਦਿੱਲੀ ਗਏ ਸੀਗੇ, ਦਿੱਲੀ ਦੇ ਵਿੱਚ ਗਏ ਸੀਗੇ, ਉੱਥੇ ਸਾਨੂੰ ਪਾਣੀ ਵੀ ਇਸ ਟਾਈਮ ਸਾਨੂੰ ਜੋ ਕੋਈ ਖਾਣਾ ਚੀਜ਼, ਕੋਈ ਚੀਜ਼ ਖਾਣੀ ਹੋਵੇ ਨਾ, ਤਾਂ ਵੀ ਸਾਨੂੰ ਕਹਿੰਦੇ 20 ਰੁਪਏ ਦੀ ਬੋਤਲ ਮਿਲਣੀ ਹੈ ਪਾਣੀ ਦੀ। ਮਤਲਬ ਕਿ ਉੱਥੋਂ ਦੀ ਸਾਨੂੰ ਥੋੜ੍ਹਾ ਜਿਹਾ ਆਉਂਦਾ ਕਿ ਸਾਡੇ ਪੰਜਾਬ ਦੇ ਵਿੱਚ ਪਾਣੀ ਦੀ ਕੋਈ ਕਮੀ ਨਹੀਂ ਹੈਗੀ। ਆਪਾਂ ਸਾਰਿਆਂ ਨੂੰ ਪਾਣੀ ਮਤਲਬ ਕਿ ਸੇਵਾ ਹੀ ਕਰ ਸਕਦੇ ਹਾਂ, ਪੰਜਾਬ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਜੀ। ਬਾਕੀ ਸਾਰਿਆਂ ਨੂੰ ਪਤਾ ਹੀ ਹੈ ਜੀ।
ਜੀ, ਅੱਛਾ, ਕੋਈ ਗੱਲ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਗਾਹਕਾਂ ਦਾ ਜਿਹੜਾ ਰਸ਼ ਬਹੁਤ ਜ਼ਿਆਦਾ ਪਿਆ ਹੋਇਆ ਇੱਥੇ, ਤਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਜਦੋਂ ਤੁਹਾਡੇ ਬਾਪੂ ਜੀ ਨੇ ਸ਼ੁਰੂ ਕੀਤਾ ਉਦੋਂ ਕੀ ਰੇਟ ਸੀ? 50 ਪੈਸੇ?
ਉਦੋਂ ਭਾਈ ਆਨੇ ਦੇ ਹਿਸਾਬ ਨਾਲ ਹੁੰਦਾ ਸੀਗਾ ਜੀ।
ਅੱਛਾ।
ਪਹਿਲੇ ਪੈਸੇ ਦੇ ਹਿਸਾਬ ਨਾਲ ਸੀ, ਫਿਰ ਆਨੇ ਦੇ ਹਿਸਾਬ ਨਾਲ, ਹੁਣ ਰੁਪਈਏ ਦੇ ਹਿਸਾਬ ਨਾਲ ਜੀ। ਮਤਲਬ ਕਿ ਉਦੋਂ 25 ਪੈਸੇ, 10 ਪੈਸੇ, 5 ਪੈਸੇ ਇਦਾਂ ਹੁੰਦਾ ਸੀਗਾ ਜੀ। ਤੇ ਹੁਣ ਆਪਾਂ 14, ਮੈਨੂੰ 10 ਸਾਲ ਹੋ ਗਏ ਜੀ, 5 ਰੁਪਏ ਵੇਚ ਰਿਹਾ ਜੀ।
ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ?
ਮੈਨੂੰ 14 ਸਾਲ ਹੋ ਗਏ ਜੀ ਇੱਥੇ।
14 ਸਾਲ। ਤੇ ਤੁਸੀਂ ਨਹੀਂ ਸੋਚਿਆ ਯਾਰ ਕਿ ਬਾਪੂ ਜੀ ਪਹਿਲਾਂ ਕੰਮ ਕਰਦੇ ਸੀਗੇ, ਕਿ ਮੈਂ ਕੋਈ ਹੋਰ ਕੰਮ ਕਰਾਂ ਹੁਣ ਜਿਹਦੇ ਵਿੱਚ ਥੋੜਾ ਮੁਨਾਫਾ ਵੀ ਜ਼ਿਆਦਾ ਹੋਵੇ?
ਨਹੀਂ ਭਾਈ, ਆਪਾਂ ਸ਼ੁਰੂ ਤੋਂ ਹੀ ਆਪਾਂ ਸੇਵਾ ਹੀ ਸੋਚਿਆ ਜੀ, ਸੇਵਾ ਹੀ ਕਰਨੀ ਆਪਾਂ ਸ਼ੁਰੂ ਤੋਂ ਹੀ ਇਹੀ ਚਾਹੁੰਦੇ ਜੀ। ਬਸ ਪਾਪਾ ਦੀ ਥਾਂ ਤੇ ਆਪਾਂ ਹੁਣ ਉਹਨਾਂ ਦੀ ਥਾਂ ਲੈ ਲਈ ਹੈ।
ਬਸ ਵਧੀਆ ਲੱਗਦਾ ਜੀ ਕੰਮ ਕਰਨਾ ਸਾਨੂੰ, ਮਿਹਨਤ ਕਰਨੀ ਵਧੀਆ ਲੱਗਦੀ ਜੀ। ਇਹ ਨਹੀਂ ਕਿ ਮਤਲਬ ਕਿ ਮਿਹਨਤ ਵਧੀਆ ਜੀ, ਸਾਨੂੰ ਮਜ਼ਾ ਆਉਂਦਾ, ਗਰਮੀ 'ਚ ਵੀ ਮਜ਼ਾ ਆਉਂਦਾ।
ਅੱਛਾ, ਸਵੇਰੇ ਕਿੰਨੇ ਵਜੇ ਆ ਜਾਂਦੇ ਹੋ?
ਪੰਜ ਵਾਲੇ ਗਾਹਕ ਆਊਗੇ, ਉਹਨਾਂ ਨੂੰ ਪਿਲਾ ਦਿਓ।
ਕਿਆ ਬਾਤ ਹੈ! ਉਹ ਤੁਸੀਂ ਬਿਲਕੁਲ ਸਾਹਮਣੇ ਦੇਖ ਸਕਦੇ ਹੋ ਕਿ ਉਹ ਪੈਸੇ ਦੇ ਕੇ ਗਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਪੈਸੇ ਦੇ ਕੇ ਗਏ ਨੇ ਕਿ ਜਿਹੜੇ ਗਾਹਕ ਹੋਰ ਆਉਣਗੇ ਉਹਨਾਂ ਨੂੰ ਵੀ ਮੇਰੇ ਵੱਲੋਂ ਪਿਲਾ ਦੀ। ਤੁਸੀਂ ਜੀ ਕਦੋਂ ਦਾ ਇੱਥੇ ਆਉਂਦੇ ਹੋ?
ਮੈਂ ਭਾਜੀ ਲਗਭਗ 10-15 ਸਾਲ ਹੀ ਹੋ ਗਏ ਜੀ ਆਂਦੇ।
ਅੱਛਾ, ਇੱਥੇ ਆਉਂਦੇ ਨੂੰ?
ਇੱਥੇ ਆਂਦੇ, ਜਦੋਂ ਵੀ ਇੱਧਰ ਦੀ ਲੰਘੀ ਦਾ ਗਰਮੀਆਂ 'ਚ ਤਾਂ ਜ਼ਰੂਰ ਪੀ ਕੇ ਜਾਈਦਾ ਜੀ।
ਵਧੀਆ ਵਧੀਆ ਹੁੰਦਾ ਹੈ।
ਬਹੁਤ ਵਧੀਆ ਜੀ, ਆਪਣੇ ਸਰੀਰ ਨੂੰ ਵੀ ਸ਼ਾਂਤੀ ਪੈ ਜਾਂਦੀ, ਮਨ ਨੂੰ ਵੀ ਸ਼ਾਂਤੀ। ਮਗਰ ਸ਼ੀਤਲਾ ਮੰਦਿਰ ਹੈ, ਮਾਤਾ ਜੀ ਦੇ ਠੰਡੇ ਝੋਲੇ ਨੇ ਤੇ ਇਧਰੋਂ ਵੀ ਠੰਡਾ ਪੀ ਕੇ ਤਾਂ ਲੰਘੀ ਦਾ, ਨਾਲ ਮੱਥਾ ਟੇਕ
ਤੁਸੀਂ ਉਹਨੂੰ ਉਹ ਨੌਜਵਾਨ ਨੂੰ ਪੈਸੇ ਦਿੱਤੇ ਕਿ ਜਿਹੜਾ ਕੋਈ ਹੋਰ ਆਊਗਾ ਉਹਨੂੰ ਵੀ ਮੇਰੇ ਵੱਲੋਂ ਪਿਆ।
ਹਾਂ, ਮੇਰੇ ਵੱਲੋਂ ਕੋਈ ਜਿਹੜਾ ਨਹੀਂ ਲੋੜਮੰਦ ਜਾਂ ਕੋਈ ਨਹੀਂ ਹੈ ਤਾਂ ਇੱਥੇ ਪੀ ਜਾਵੇ ਜੀ, ਆਪਾਂ ਉਹ ਜਮ੍ਹਾਂ ਕਰਾਤਾ ਜੀ।
ਕਿਆ ਬਾਤ ਹੈ ਜੀ, ਸੇਵਾ ਇੱਥੇ ਜਿਹੜੀ ਇਹਨਾਂ ਨੇ ਜਮ੍ਹਾਂ ਕਰਾਤੀ ਹੈ। ਤੇ ਗੱਲਬਾਤ ਕਰਾਂਗੇ ਵੀਰੇ ਨਾਲ ਹੋਰ। ਬਾਈ ਜੀ, ਸਵੇਰੇ ਕਿੰਨੇ ਕੁ ਵਜੇ ਆ ਜਾਂਦੇ ਹੋ?
ਭਾਈ ਸਵੇਰੇ ਆਪਾਂ 8 ਵਜੇ ਸ਼ੁਰੂ ਹੋ ਜਾਂਦਾ ਆਪਣਾ ਕੰਮ ਤੇ ਅਸੀਂ 7 ਵਜੇ ਤੱਕ ਲਗਾਤਾਰ ਚੱਲਦਾ ਹੀ ਹੈ ਸਾਡਾ ਰੂਟੀਨ।
ਸ਼ਾਮ 7 ਵਜੇ ਤੱਕ?
ਹਾਂਜੀ ਭਾਈ, ਬਸ ਗਰਮੀ ਬਹੁਤ ਆਈ, ਆਪਾਂ ਕਹਿੰਦੇ ਕੋਈ ਵੀ ਇੱਥੇ ਪਿਆਸਾ ਨਾ ਜਾਵੇ, ਆਪਾਂ ਸਾਰਿਆਂ ਨੂੰ ਮਤਲਬ ਕਿ ਸੇਵਾ ਕਰਕੇ ਜਾਈਏ ਸਾਰਿਆਂ ਦੀ।
ਕਈ ਵਾਰੀ ਵਿਚਾਰਾ ਕੋਈ ਬਜ਼ੁਰਗ ਹੁੰਦਾ, ਭਿਖਾਰੀ ਹੁੰਦਾ, ਜਿਹਦੇ ਕੋਲ 5 ਰੁਪਏ ਵੀ ਕਈ ਵਾਰ ਨਹੀਂ ਹੁੰਦੇ, ਤਾਂ ਉਹਨਾਂ ਨੂੰ ਫ੍ਰੀ ਪਿਲਾ ਦਿੰਦੇ ਹੋ?
ਭਾਜੀ ਫ੍ਰੀ ਹੈ ਜੀ, ਜਿਹਦੇ ਕੋਲ ਕੋਈ ਪੈਸਾ ਨਹੀਂ, ਆਪਾਂ ਫ੍ਰੀ ਬੈਠੇ ਆ ਜੀ, ਆਪਾਂ ਸੇਵਾ ਵਾਸਤੇ ਬੈਠੇ ਆ। ਜਿਹੜਾ ਵੀ ਕੋਈ ਆਏਗਾ, ਜਿਹਦੇ ਕੋਲ ਪੈਸੇ ਨਹੀਂ ਹੈਗੇ, ਉਹਨੂੰ ਆਪਾਂ ਫ੍ਰੀ ਵੀ ਪਿਲਾ ਦਿੰਦੇ ਜੀ। ਆਪਾਂ ਕੋਈ ਵੀ ਕਿਸੇ ਨੂੰ ਪਿਆਸਾ, ਮਤਲਬ ਕਿ ਇਹ ਨਹੀਂ ਕਿ ਬਿਨਾਂ ਪਿਆਸੇ ਪਿਆਸਾ ਨਹੀਂ ਜਾਊਗਾ ਇੱਥੋਂ ਦੀ, ਪਿਆ ਕੇ ਭੇਜਾਂਗੇ ਉਹਨੂੰ, ਠੰਡੇ ਠਾਰ ਠੰਡਾ ਕਰਕੇ ਭੇਜਾਂਗੇ ਉਹਨੂੰ।
ਤੇ ਬਾਈ ਜੀ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਵੀ ਬਾਕੀ ਜਿਹੜਾ ਸਮਾਨ ਲੈ ਕੇ ਆਉਂਦੇ, ਗੂੰਦ ਕਤੀਰਾ ਜਾਂ ਲੱਛੇ ਜਾਂ ਬਰਫ਼, ਸੋ ਇਹ ਖਰਚਾ ਮੈਨੂੰ ਦੱਸੋ ਚੰਗੀ ਤਰ੍ਹਾਂ, ਖਰਚਾ ਕਿੱਦਾਂ ਪੂਰਾ ਕਰਦੇ ਹੋ ਸਾਰਾ ਆਪਣਾ? ਕਿਉਂਕਿ ਪੇਟੀ ਤੁਸੀਂ ਆ ਲੈ ਕੇ ਆਏ ਹੋ ਨਾ ਸ਼ਰਬਤ ਦੀ।
ਭਾਜੀ ਮੈਂ ਕਹਿੰਦਾ ਖਰਚਾ ਬਹੁਤ ਆ ਜੀ। ਸਾਨੂੰ ਇਹ ਬਰਫ਼ ਨਾ ਮੈਂ 50 ਰੁਪਏ ਲੈਂਦਾ ਸੀਗਾ ਸਟਾਰਟਿੰਗ ਤੋਂ ਤੇ ਹੁਣ 80 ਰੁਪਏ ਹੋ ਗਈ ਆ। ਸਾਡਾ ਰੇਟ ਉੱਥੇ ਦਾ ਉੱਥੇ ਹੀ ਹੈ 5 ਰੁਪਏ। ਮਤਲਬ ਕਿ ਬਹੁਤ ਮਹਿੰਗਾਈ ਹੋਣ ਡਈ ਜੀ, ਮਹਿੰਗਾਈ ਦਾ ਤਾਂ ਪੁੱਛੋ ਹੀ ਨਾ।
ਤੇ ਭਾਜੀ, ਜਿੱਦਾਂ ਕੋਈ ਹੁਣ ਜਿੱਦਾਂ ਭਾਜੀ ਹੁਣੀ ਸੇਵਾ ਦੇ ਕੇ ਗਏ ਨੇ, ਕੁਝ ਲੋਕ ਹੋਰ ਵੀ ਇੱਥੇ ਆਉਂਦੇ ਨੇ ਜੋ ਸੇਵਾ ਦੇ ਕੇ ਜਾਂਦੇ ਇਸ ਦਾ ਕਰਦੇ?
ਜਿਹੜਾ ਵੀ ਆਊਗਾ, ਬਿਨਾਂ ਮਤਲਬ ਕਿ ਆਪਾਂ ਉਹਨੂੰ ਪੈਸੇ ਤੋਂ ਵੀ ਦੇ ਦੇਣਾ, ਮਤਲਬ ਕੋਈ ਵੀ ਆਏਗਾ।
ਜਿੱਦਾਂ ਭਾਜੀ ਹੁਣੀ ਆਏ ਸੀ, ਤੁਹਾਨੂੰ ਸੇਵਾ ਦੇ ਕੇ ਗਏ ਕਿ ਜੇ ਕੋਈ ਪਿਆਸਾ ਆਊਗਾ ਉਹਨੂੰ ਮੇਰੇ ਵੱਲੋਂ ਪਿਆ ਦਿਓ, ਤੇ ਹੋਰ ਵੀ ਲੋਕ ਆ ਕੇ ਇੱਥੇ ਤੁਹਾਨੂੰ ਸੇਵਾ ਦਿੰਦੇ ਨੇ ਜਾਂ ਤੁਹਾਡੀ ਮਦਦ ਕਰਦੇ ਨੇ?
ਨਹੀਂ ਨਹੀਂ ਭਾਈ, ਕੋਈ ਨਹੀਂ ਮਦਦ। ਇਹ ਤਾਂ ਸਮਝ ਲਓ ਕਿ ਕਈ ਕਹਿੰਦੇ ਨੇ ਸੰਸਥਾ ਨੇ ਲਾਇਆ, ਪਰ ਲੇਕਿਨ ਕੋਈ ਸੰਸਥਾ ਨਹੀਂ ਜੀ, ਇਹ ਸਾਡੇ ਪਾਪਾ ਦੀ ਸੰਸਥਾ ਹੀ ਹੈ ਸਮਝ ਲਓ, ਉਹਨਾਂ ਦਾ ਪਿਆਰ ਹੀ ਹੈ ਸਾਰਿਆਂ ਦਾ। ਇਹ ਬਚਪਨ ਤੋਂ ਲੋਕੀ ਜਿਹੜੇ ਸਾਈਂ ਦਾ ਸਕੂਲ ਪੜ੍ਹਦੇ ਸੀਗੇ।
ਭਾਜੀ, ਅਸੀਂ ਛੋਟੇ ਹੁੰਦੇ ਆ ਨਾ, 12 ਸਾਲ ਦੀ ਉਮਰ ਦੇ ਇਹਨਾਂ ਦੀ ਰੇਹੜੀ ਤੇ ਪੀਂਦੇ ਖਾਂਦੇ ਆ ਤੇ 60 ਸਾਲ ਦੀ ਏਜ ਹੋ ਗਈ ਆ। ਇਹਦਾ ਡੈਡੀ ਵੀ ਕਹਿਣਾ ਪੈਸੇ ਹੈ ਨਹੀਂ ਅੰਕਲ, ਉਹਨੇ ਕਹਿਣਾ ਕੋਈ ਗੱਲ ਨਹੀਂ, ਪੀ ਕੇ ਜਾਓ। ਸਕੂਲ ਦੇ ਟਾਈਮ ਅੱਗੇ ਸਾਈਂ ਦਾ ਸਕੂਲ ਉੱਤੇ ਪੜ੍ਹਨ ਆਉਂਦੇ ਸੀਗੇ ਤਾਂ ਮਨਾ ਨਹੀਂ ਕਰਦਾ ਸੀਗਾ, ਕੋਈ ਗੱਲ ਨਹੀਂ ਦੇ ਦਿਓ। ਕਿੰਨੇ ਪੈਸੇ ਉਦੋਂ ਲੈਂਦਾ ਸੀ? 20 ਪੈਸੇ, 25 ਪੈਸੇ ਤੋਂ ਸਟਾਰਟ ਸੀਗਾ ਕੰਮ।
ਠੀਕ ਹੈ ਨਾ? ਤੇ ਅੱਜ ਕੱਲ ਦੇ ਸਮੇਂ ਨਾਲ ਵੀ ਆ ਤੇ ਇਹਦੇ ਬੱਚੇ ਦੀ ਵੀ ਉਹੀ ਆਦਤ ਆ। ਜੇ ਪੈਸਾ ਹੈਗਾ ਕਿਸੇ ਕੋਲ, ਦੇ ਜੂਗਾ ਤਾਂ ਠੀਕ ਆ, ਨਹੀਂ ਤਾਂ ਵਾਹਿਗੁਰੂ ਬੈਠਾ ਦੇਣ ਵਾਲਾ। ਠੀਕ ਹੈ ਨਾ? ਹੁਣ ਤੁਹਾਡੇ ਵਰਗੇ ਭਰਾ ਆਉਂਗਾ, 100 ਰੁਪਈਆ ਦੇ ਜਾਣਾ, ਇਹ ਭਰਾ ਆਉਂਗਾ, ਇਹ 100 ਦੇ ਗਿਆ, ਠੀਕ ਹੈ ਨਾ? ਉਹਨੇ ਕਹਿਣਾ ਚੱਲ ਦੋ ਬੱਚਿਆਂ ਨੂੰ ਫਰੀ ਬੁਲਾਤਾ, ਕੋਈ ਗੱਲ ਨਹੀਂ। ਬਾਕੀ ਸਤਿਗੁਰ ਦੀ ਦਇਆ ਆ, ਠੀਕ ਹੈ ਨਾ? ਦੋ ਵਕਤ ਰੋਟੀ ਆ, ਪ੍ਰਮਾਤਮਾ ਸਾਰਿਆਂ ਨੂੰ ਸਲਾ ਕੇ ਜਗਾਉਂਦਾ।
ਮਤਲਬ ਪਹਿਲੋਂ ਇਹਨਾਂ ਦੇ ਬਾਪੂ ਜੀ ਇਹ ਕੰਮ ਸੇਵਾ ਕਰਦੇ ਹੁੰਦੇ ਸੀ?
ਉਹਨਾਂ ਦਾ ਬਹੁਤ ਪੁਰਾਣੀ ਰੇਹੜੀ ਆ ਜੀ, ਅੱਜ ਦੀ ਰੇਹੜੀ ਨਹੀਂ। ਮੈਂ ਤੁਹਾਨੂੰ ਦੱਸਿਆ ਵੀ 10 ਸਾਲ ਦੀ ਉਮਰ ਦਾ ਮੈਂ ਇਹਨਾਂ ਕੋਲੋਂ ਖਾਂਦਾ ਔਰ 60 ਸਾਲ ਦੀ ਏਜ ਹੋ ਗਈ ਆ ਮੇਰੀ। ਇਹ ਵਿੱਚ ਜੇ ਥੋੜੀ ਦੇਰ ਜਿੱਦਾਂ ਹੁਣ ਠੰਡੀ ਆ ਜਾਂਦੀ, ਬੰਦ ਹੁੰਦਾ, ਕੋਈ ਹੋਰ ਮਾੜਾ ਮੋਟਾ
ਗੱਲ ਕਰਨ ਲੱਗਾ ਜੀ। ਬਾਈ ਜੀ, ਜਦੋਂ ਸਿਆਲਾ ਆਉਂਦਾ, ਠੰਡ ਦਾ ਮੌਸਮ ਆਉਂਦਾ, ਤਾਂ ਉਦੋਂ ਕਿਹੜਾ ਕੰਮ ਕਰਦੇ ਹੋ?
ਬਸ ਭਾਈ ਯਾਰ, ਮਤਲਬ ਕਿ ਟਾਈਮ ਪਾਸ ਹੀ ਕਰਦੇ ਜੀ ਆਪਾਂ, ਮਤਲਬ ਕਿ ਗੁਜ਼ਾਰਾ ਹੁਣ ਬੱਚਿਆਂ ਦਾ ਪਾਲਣੀ ਹੈ ਜੀ, ਕੋਈ ਨਾ ਕੋਈ ਕੰਮ ਕਰ ਲਈਦਾ।
ਫੇਰ ਮਜ਼ਦੂਰੀ ਕਰਦੇ ਹੋ?
ਨਹੀਂ ਨਹੀਂ, ਫਿਰ ਆਪਾਂ ਜੀ ਫਾਸਟ ਫੂਡ, ਕੈਟਰਿੰਗ, ਵਿਆਹ ਸ਼ਾਦੀ ਵਾਲਿਆਂ ਨਾਲ ਚੱਲ ਜੀਦਾ ਵਾ। ਮਤਲਬ ਕਿ ਗੁਜ਼ਾਰਾ ਤਾਂ ਕਰਨਾ ਹੀ ਹੈ ਜੀ।
ਤੇ ਗਰਮੀਆਂ ਦੇ ਵਿੱਚ ਸ਼ਰਬਤ ਪਿਆਉਂਦੇ ਲੋਕਾਂ ਨੂੰ?
ਬਸ ਆਪਾਂ ਮਹਾਮਾਈ ਦਾ ਮੇਲਾ ਉਡੀਕੀਦਾ ਜੀ, ਮਾਰਚ ਦੇ ਮਹੀਨੇ ਮੇਲਾ ਆਉਂਦਾ ਆ ਤੇ ਉੱਥੋਂ ਸਟਾਰਟ ਹੋਈਦਾ ਆਪਾਂ, ਅਗਸਤ ਦੇ ਮਹੀਨੇ ਤੱਕ ਸਾਡਾ ਇਹੀ ਚੱਲਦਾ ਰਹਿੰਦਾ ਜੀ ਕੰਮ। ਅਗਸਤ ਦੇ ਮਹੀਨੇ ਮਤਲਬ ਚੱਲਦੇ ਰਹਿਣਾ, ਰੂਟੀਨ ਨਾਲ ਚੱਲਦਾ ਹੀ ਰਹਿਣਾ ਸਾਡਾ ਇਹ।
ਜੀ। ਤੇ ਬਾਈ ਜੀ, ਸਾਡੇ ਪੰਜਾਬ ਦੇ ਵਿੱਚ ਜਾਂ ਪੰਜਾਬੀਆਂ ਦੇ ਖੂਨ ਦੇ ਵਿੱਚ ਹੈਗਾ ਕਿ ਸੇਵਾ ਕਰਨੀ।
ਹਾਂਜੀ ਹਾਂਜੀ।
ਜੇ ਤੁਸੀਂ ਕੁਝ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਲੋਕ ਸੇਵਾ ਕਰਦੇ ਨੇ ਤੁਹਾਡੇ ਵਾਂਗ?
ਮੈਂ ਤਾਂ ਭਾਈ ਇਹੀ ਕਹਿਣਾ ਜੀ ਸਾਰਿਆਂ ਨੂੰ ਕਿ ਮਤਲਬ ਕਿ ਆਪਣਾ ਜਿੰਨੇ ਵੀ ਪੰਜਾਬੀ ਆਪਣੇ ਭਰਾ ਹੈਗੇ ਨੇ ਸਾਰੇ, ਮਤਲਬ ਕਿ ਆਪਣਾ ਕੰਮ ਜਿੰਨਾ ਵੀ ਥੋੜਾ ਬਹੁਤਾ ਹੋਵੇ ਭਲਾ, ਆਪਣਾ ਕੰਮ ਥੋੜਾ ਬਹੁਤਾ ਜ਼ਰੂਰ ਕਰਨ, ਮਤਲਬ ਕਿ ਨਸ਼ਿਆਂ ਤੋਂ ਥੋੜਾ ਜਿਹਾ ਦੂਰ ਰਹਿਣ। ਬਸ ਆਪਾਂ ਇਹੀ ਕਹਿੰਦੇ ਕਿ ਥੋੜੀ ਬਹੁਤੀ ਸੇਵਾ ਕਰਨ ਬਸ ਆਪਣਾ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇੱਕ ਨੌਜਵਾਨ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਇੱਕ ਸੇਵਾ ਕਰ ਰਿਹਾ, 5 ਰੁਪਏ ਦੇ ਵਿੱਚ ਲੋਕਾਂ ਨੂੰ ਠੰਡਾ ਸ਼ਰਬਤ ਪਿਆ ਰਿਹਾ ਹੈ। ਇਕੱਲਾ ਸ਼ਰਬਤ ਨਹੀਂ, ਵਿੱਚ ਲੱਛੇ ਵੀ ਆ, ਗੂੰਦ ਕਤੀਰਾ ਵੀ। ਸੋ ਠੰਡਾ ਸ਼ਰਬਤ ਲੋਕਾਂ ਨੂੰ ਪਿਆ ਕੇ ਸੇਵਾ ਕਰਦਾ ਪਿਆ ਹੈ। ਦੇਖਦੇ ਰਹੋ DainikSavera ਟੀਵੀ। ਸਤਿ ਸ਼੍ਰੀ ਅਕਾਲ।